ਮੈਂ ਇੱਕ ਬਾਈ ਦੀ ਵੀਡੀਓ ਦੇਖੀ ਤੇ ਉਹਦੇ 'ਚ ਉਹ ਕਹਿੰਦਾ ਪਿੱਛੇ ਮੁੜਨਾ ਬਹੁਤ ਔਖਾ ਹੈ। ਕਹਿੰਦਾ ਇੱਥੇ ਆਉਣਾ ਸੌਖਾ ਹੈ। ਕਹਿੰਦਾ ਬੰਦਾ ਸਾਲ 2 ਸਾਲ ਲਾ ਕੇ ਫਿਰ ਕਹਿੰਦਾ ਵੀ ਮੈਂ ਪੈਸੇ ਪੂਸੇ ਕਮਾ ਕੇ ਮੁੜ ਜੂੰਗਾ। ਕਹਿੰਦਾ ਪਰ ਮੁੜਿਆ ਨਹੀਂ ਜਾਂਦਾ, ਬਹੁਤ ਔਖਾ ਹੈ। ਬਾਈ, ਮੈਂ ਇੱਕ ਗੱਲ ਤੈਨੂੰ ਦੱਸ ਦੇਣੀ ਚਾਹੁੰਦਾ, ਮੁੜਨ ਲਈ ਜਿਗਰਾ ਚਾਹੀਦਾ। ਲੋਕ ਗੱਲਾਂ ਬਹੁਤ ਮਾਰਦੇ ਆ ਹਨਾ ਵੀ ਮੈਂ ਮੁੜ ਜੂੰਗਾ, ਮੈਂ ਇਦਾਂ ਕਰ ਜੂੰਗਾ। ਮੁੜਦੇ ਵੀ ਬਹੁਤ ਆ, ਇਹ ਨਹੀਂ ਕਿ ਨਹੀਂ ਮੁੜਦੇ, ਪਰ ਮੁੜਨ ਲਈ ਜਿਗਰਾ ਚਾਹੀਦਾ। ਦੂਜੀ ਗੱਲ, ਆਪਣੀ ਫੈਮਿਲੀ ਦੀ ਸਪੋਰਟ ਚਾਹੀਦੀ ਹੈ। ਤੁਹਾਡੇ 'ਚ ਦਮ ਚਾਹੀਦਾ ਕਿ ਤੁਸੀਂ ਉੱਥੇ ਜਾ ਕੇ ਜ਼ੀਰੋ ਤੋਂ ਕੰਮ ਸ਼ੁਰੂ ਕਰ ਸਕਦੇ ਹੋ। ਜਿਹੜੇ ਬੰਦੇ ਸ਼ਰਮ ਕਰਦੇ ਆ ਕਿ ਮੇਰੇ ਤੋਂ ਛੋਟਾ ਕੰਮ ਨਹੀਂ ਹੁੰਦਾ, ਇੱਥੇ ਵੀ ਬਈ ਸਾਰੇ ਲੋਕ ਦਿਹਾੜੀਆਂ ਹੀ ਕਰਦੇ ਆ। ਜੇ ਆਪਾਂ ਇਹੀ ਸ਼ਰਮ ਤਾਰ ਕੇ ਇੰਡੀਆ 'ਚ ਕੰਮ ਕਰ ਲਈਏ। ਮੈਂ ਇੱਥੇ ਬਹੁਤ ਵੱਡੇ ਵੱਡੇ ਲੋਕ ਦੇਖਿਆ, ਪੋਚੇ ਮਾਰਦੇ, ਫੈਕਟਰੀਆਂ 'ਚ ਝਾੜੂ ਮਾਰਦੇ। ਪਹਿਲਾਂ ਸੁਣਦੇ ਹੁੰਦੇ ਸੀ ਕਿ ਲੋਕ ਬਾਹਰ ਜਾ ਕੇ ਇਹੋ ਜਿਹੇ ਕੰਮ ਕਰਦੇ ਆ, ਪਰ ਹੁਣ ਅੱਖੀਂ ਦੇਖ ਵੀ ਲਿਆ। ਮੈਂ 2027 ਦੀ ਦੀਵਾਲੀ ਆਪਦੇ ਪਿੰਡ ਜਾ ਕੇ ਮਨਾਉਂਗਾ, ਇਹ ਮੇਰਾ ਵਾਅਦਾ ਹੈ। ਜਿਗਰਾ ਚਾਹੀਦਾ ਮੁੜਨ।